ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਚੈਨਲ punjabi rashifal TV ਵਿੱਚ। ਸੋ ਦੋਸਤੋ, ਕੀ 2025 ਤੁਹਾਡੀ ਜ਼ਿੰਦਗੀ ਵਿੱਚ ਵੱਡੇ ਮੌਕੇ ਲਿਆਵੇਗਾ ਜਾਂ ਨਵੀਆਂ ਚੁਣੌਤੀਆਂ ਪੇਸ਼ ਕਰੇਗਾ? ਪਿਆਰ, ਕਰੀਅਰ, ਵਪਾਰ ਅਤੇ ਸਿਹਤ ਦੇ ਖੇਤਰਾਂ ਵਿੱਚ ਤੁਹਾਡੀ ਰਾਸ਼ੀ ਦੇ ਸਿਤਾਰੇ ਕੀ ਕਹਿੰਦੇ ਹਨ, ਆਓ ਇੱਕ ਝਾਤ ਮਾਰਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਵੀ ਕਰਾਂਗੇ, ਬੇਨਤੀ ਵੀ ਕਰਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਇੱਕ ਇੱਕ ਰਾਸ਼ੀ ਨੂੰ ਚੰਗੀ ਤਰ੍ਹਾਂ ਸਮਝਣਾ। ਸੋ ਪਹਿਲਾਂ ਗੱਲ ਕਰਦੇ ਹਾਂ ਮੇਖ ਰਾਸ਼ੀ ਬਾਰੇ। ਮੇਖ ਰਾਸ਼ੀ ਵਾਲੇ ਵਿਅਕਤੀਆਂ ਲਈ ਸਾਲ 2025 ਉਤਸ਼ਾਹਪੂਰਨ ਅਤੇ ਮੰਗਲਮਈ ਸਾਲ ਰਹੇਗਾ। ਵਿਆਪਕ ਵਾਧਾ ਅਤੇ ਮੌਕੇ। ਮਾਰਚ ਤੋਂ ਬਾਅਦ ਕਾਰੋਬਾਰ ਵਿੱਚ ਨਵੀਂ ਸ਼ੁਰੂਆਤ ਕਰਨ ਲਈ ਚੰਗਾ ਸਮਾਂ ਹੈ। ਇਹ ਸਾਲ ਤੁਹਾਡਾ ਬਿਜ਼ਨਸ ਵਧਾਏਗਾ। ਜੇ ਤੁਸੀਂ ਕਿਸੇ ਇਨਵੈਸਟਮੈਂਟ ਬਾਰੇ ਸੋਚ ਰਹੇ ਹੋ ਤਾਂ ਇਹ ਸਾਲ ਵਧੀਆ ਰਹੇਗਾ। ਦੂਜੀ ਗੱਲ, ਨੌਕਰੀ ਅਤੇ ਤਰੱਕੀ। ਨੌਕਰੀ ਪੇਸ਼ਾ ਵਿਅਕਤੀਆਂ ਲਈ ਤਰੱਕੀ ਦੇ ਯੋਗ ਬਣ ਰਹੇ ਹਨ। ਅਗਸਤ ਦੇ ਬਾਅਦ ਤੁਹਾਡੇ ਲਈ ਨਵੀਆਂ ਨੌਕਰੀਆਂ ਦੇ ਮੌਕੇ ਖੁੱਲ੍ਹਣਗੇ। ਸਿਹਤ। ਸਿਹਤ ਦੇ ਮਾਮਲਿਆਂ ਵਿੱਚ ਮੰਗਲ ਗ੍ਰਹਿ ਤੁਹਾਡੇ ਬਲੱਡ ਪ੍ਰੈਸ਼ਰ ਜਾਂ ਐਨਰਜੀ ਲੈਵਲ ਤੇ ਪ੍ਰਭਾਵ ਪਾ ਸਕਦਾ ਹੈ। ਆਲਸੀਵਾਦ ਨੂੰ ਛੱਡੋ। ਧਨ ਸੰਪਤੀ ਵਿੱਚ ਵਾਧਾ ਹੋਵੇਗਾ, ਪਰ ਪੈਸੇ ਦੀ ਸੇਵਿੰਗ ਦੀ ਯੋਜਨਾ ਬਣਾਉਣਾ ਵੀ ਮਹੱਤਵਪੂਰਨ ਰਹੇਗਾ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ ਰਾਸ਼ੀ ਬਾਰੇ। ਵ੍ਰਿਸ਼ ਰਾਸ਼ੀ ਵਾਲਿਆਂ ਲਈ 2025 ਇੱਕ ਸਥਿਰਤਾ ਅਤੇ ਪ੍ਰਗਤੀ ਵਾਲਾ ਸਾਲ ਹੋਵੇਗਾ। ਧਨ ਅਤੇ ਪਰਿਵਾਰਕ ਜੀਵਨ। ਇਹ ਸਾਲ ਤੁਹਾਡੇ ਲਈ ਆਰਥਿਕ ਤੌਰ ਤੇ ਮਜ਼ਬੂਤੀ ਲਿਆਵੇਗਾ। ਪਰਿਵਾਰ ਵਿੱਚ ਖੁਸ਼ਹਾਲੀ ਦੇ ਨਾਲ ਅਣਮਨਤਾ ਵੀ ਦਿਖ ਸਕਦੀ ਹੈ। ਮਸ਼ਵਰੇ ਅਤੇ ਸੁਝਾਅ ਨਾਲ ਮਸਲਿਆਂ ਨੂੰ ਸੁਲਝਾਓ। ਰਿਸ਼ਤੇ ਅਤੇ ਵਿਆਹ। ਜਿਹੜੇ ਲੋਕ ਵਿਆਹ ਲਈ ਸੋਚ ਰਹੇ ਹਨ, ਉਹਨਾਂ ਲਈ ਇਹ ਸਾਲ ਸ਼ੁਭ ਹੋਵੇਗਾ, ਪਰ ਵਿਰੋਧੀਆਂ ਤੋਂ ਤੁਸੀਂ ਸਾਵਧਾਨ ਰਹਿਣਾ ਹੈ। ਜੇ ਗੱਲ ਕੀਤੀ ਜਾਵੇ ਕੈਰੀਅਰ ਦੀ, ਜਿਹੜੇ ਲੋਕ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਹਨ, ਉਹਨਾਂ ਨੂੰ ਅਸਫਲਤਾ ਦੀ ਕੋਈ ਗੱਲ ਨਹੀਂ। ਤੁਸੀਂ ਕੰਮ ਨੂੰ ਨਵੀਂ ਤਕਨੀਕ ਨਾਲ ਬਿਹਤਰ ਬਣਾਓ। ਇਹ ਸਾਲ ਤੁਹਾਡੇ ਕੈਰੀਅਰ ਵਿੱਚ ਵਾਧਾ ਕਰੇਗਾ। ਸਿਹਤ। ਇਹ ਸਾਲ ਤੁਹਾਡੇ ਲਈ ਮੋਡਰੇਟ ਰਹੇਗਾ। ਸਮੇਂ-ਸਮੇਂ ਤੇ ਹੈਲਥ ਚੈੱਕਅਪ ਕਰਾਉਣਾ ਫਾਇਦੇਮੰਦ ਹੋਵੇਗਾ। ਕੁਝ ਸਿਹਤ ਨਾਲ ਜੁੜੀਆਂ ਪ੍ਰੋਬਲਮਾਂ ਆ ਸਕਦੀਆਂ ਨੇ, ਪਰ ਅਖੀਰ ਵਿੱਚ ਸਭ ਕੁਝ ਸਹੀ ਰਹੇਗਾ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਬਾਰੇ। ਮਿਥੁਨ ਰਾਸ਼ੀ ਵਾਲਿਆਂ ਲਈ ਸਾਲ 2025 ਮਿਹਨਤ ਅਤੇ ਸਫਲਤਾ ਦਾ ਸਾਲ ਹੈ। ਜੇ ਗੱਲ ਕੀਤੀ ਜਾਵੇ ਕੈਰੀਅਰ ਦੀ, ਤੁਸੀਂ ਜਿੰਨੀ ਮਿਹਨਤ ਕਰੋਗੇ ਓਨਾ ਹੀ ਵਾਧਾ ਹੋਵੇਗਾ। ਇਸ ਨਾਲ ਤੁਹਾਡੀ ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਬਣ ਸਕਦੇ ਹਨ। ਅਤੇ ਜੇ ਗੱਲ ਕਰੀਏ ਰਿਸ਼ਤੇ ਬਾਰੇ, ਤੁਹਾਡੇ ਬਚਨਾਂ ਅਤੇ ਰਿਸ਼ਤਿਆਂ ਨੂੰ ਤੁਹਾਡਾ ਪਿਆਰ ਅਤੇ ਤੁਹਾਡਾ ਮਿੱਠਾ ਸੁਭਾਅ ਠੀਕ ਰੱਖੇਗਾ। ਜੇਕਰ ਤੁਸੀਂ ਗੁੱਸੇ ਵਿੱਚ ਕੁਝ ਗਲਤ ਕਹਿ ਦਿੱਤਾ ਹੈ ਤਾਂ ਤੁਸੀਂ ਇਸ ਗਲਤੀ ਨੂੰ ਸੁਧਾਰਨ ਦੀ ਵੀ ਕੋਸ਼ਿਸ਼ ਕਰਨੀ ਹੈ ਅਤੇ ਸਿਹਤ ਦੇ ਪੱਖੀ ਆਪਣੀ ਸਿਹਤ ਤੇ ਵੀ ਧਿਆਨ ਦੇਣਾ ਹੈ। ਆਲਸ ਨੂੰ ਛੱਡਣਾ ਹੈ। ਇਹ ਸਾਲ ਤੁਹਾਡੇ ਲਈ ਨਵੀਆਂ ਉਮੀਦਾਂ ਲੈ ਕੇ ਆਵੇਗਾ। ਕੁੱਲ ਮਿਲਾ ਕੇ ਇਹ ਸਾਲ ਤੁਹਾਡੇ ਲਈ ਵੀ ਵਧੀਆ ਰਹੇਗਾ। ਗੱਲ ਕੀਤੀ ਜਾਵੇ ਕਰਕ ਰਾਸ਼ੀ ਦੀ, ਕਰਕ ਰਾਸ਼ੀ ਵਾਲਿਆਂ ਲਈ 2025 ਥੋੜਾ ਇਮੋਸ਼ਨਲ ਰਹਿ ਸਕਦਾ ਹੈ, ਭਾਵ ਕਿ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ। ਪਰਿਵਾਰਕ ਜੀਵਨ, ਜੇਕਰ ਤੁਹਾਡੇ ਰਿਸ਼ਤਿਆਂ ਵਿੱਚ ਕਦੇ-ਕਦੇ ਤਕਰਾਰ ਹੋਵੇ ਤਾਂ ਸਮਝਦਾਰੀ ਨਾਲ ਹਾਲਾਤਾਂ ਉੱਪਰ ਕਾਬੂ ਪਾਉਣਾ ਹੈ। ਕੈਰੀਅਰ ਅਤੇ ਕਾਰੋਬਾਰ, ਇਸ ਸਾਲ ਬਿਜ਼ਨਸ ਵਿੱਚ ਨਵੀਂ ਤਕਨੀਕ ਅਤੇ ਚੰਗੀ ਯੋਜਨਾ ਬਣਾਉਣਾ ਤੁਹਾਨੂੰ ਅੱਗੇ ਵਧਾਵੇਗਾ। ਜੇਕਰ ਗੱਲ ਕੀਤੀ ਜਾਵੇ ਸਿਹਤ ਦੀ, ਇਹ ਸਾਲ ਸਿਹਤ ਲਈ ਚੁਣੌਤੀਪੂਰਨ ਹੋ ਸਕਦਾ ਹੈ। ਆਪਣੇ ਸਰੀਰ ਦੀ ਹਿਫਾਜ਼ਤ ਲਈ ਤੁਸੀਂ ਕਸਰਤ ਅਤੇ ਸਹੀ ਖੁਰਾਕ ਦਾ ਸਹਾਰਾ ਲੈਣਾ ਹੈ। ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਬਾਰੇ। ਸਿੰਘ ਰਾਸ਼ੀ ਵਾਲਿਆਂ ਲਈ ਇਹ ਸਾਲ ਪ੍ਰਗਤੀ ਅਤੇ ਆਤਮ ਵਿਕਾਸ ਦਾ ਸਾਲ ਹੋਵੇਗਾ। ਕੈਰੀਅਰ ਅਤੇ ਆਰਥਿਕਤਾ, ਨਵੇਂ ਮੌਕੇ ਤੁਹਾਡੀ ਉਡੀਕ ਕਰ ਰਹੇ ਹਨ। ਜੁਲਾਈ ਤੋਂ ਬਾਅਦ ਵੱਡੇ ਨਿਰਣਿਆਂ ਲਈ ਚੰਗਾ ਸਮਾਂ ਹੋਵੇਗਾ। ਜੇਕਰ ਤੁਸੀਂ ਇਨਵੈਸਟਮੈਂਟ ਬਾਰੇ ਸੋਚ ਰਹੇ ਹੋ ਤਾਂ ਪੂਰਾ ਸੋਚ ਸਮਝ ਕੇ ਤੁਸੀਂ ਇਹ ਫੈਸਲਾ ਕਰਨਾ ਹੈ। ਰਿਸ਼ਤੇ, ਤੁਹਾਡੇ ਪਰਿਵਾਰ ਵਿੱਚ ਖੁਸ਼ਹਾਲੀ ਰਹੇਗੀ। ਪਿਆਰ ਤੇ ਰਿਸ਼ਤਿਆਂ ਲਈ ਇਹ ਸਾਲ ਸ਼ੁਭ ਰਹੇਗਾ, ਪਰ ਤੁਸੀਂ ਆਪਣੇ ਗੁੱਸੇ ਉੱਪਰ ਕਾਬੂ ਰੱਖਣਾ ਹੈ। ਅਤੇ ਜੇਕਰ ਗੱਲ ਕੀਤੀ ਜਾਵੇ ਸਿਹਤ ਦੀ, ਤੁਹਾਡੀ ਸਿਹਤ ਮਜ਼ਬੂਤ ਰਹੇਗੀ, ਪਰ ਖੁਰਾਕ ਉੱਪਰ ਧਿਆਨ ਦੇਣਾ ਹੈ। ਜਿਹੜੇ ਲੋਕ ਆਲਸੀ ਹੋ ਰਹੇ ਹਨ, ਉਹਨਾਂ ਨੂੰ ਫਿਟਨੈਸ ਰੂਟੀਨ ਲਾਗੂ ਕਰਨ ਦੀ ਜ਼ਰੂਰਤ ਹੋਵੇਗੀ। ਅਗਲੀ ਰਾਸ਼ੀ ਵੱਲ ਵਧਦੇ ਹਾਂ, ਗੱਲ ਕਰਦੇ ਹਾਂ ਕੰਨਿਆ ਰਾਸ਼ੀ ਬਾਰੇ। ਕੰਨਿਆ ਰਾਸ਼ੀ ਵਾਲਿਆਂ ਲਈ ਇਹ ਸਾਲ 2025 ਸਮਝਦਾਰ ਅਤੇ ਸ਼ਾਂਤੀਪ੍ਰਦ ਰਹੇਗਾ। ਸਾਲ ਦੀ ਸ਼ੁਰੂਆਤ ਨੌਕਰੀ ਵਿੱਚ ਨਵੀਆਂ ਜ਼ਿੰਮੇਵਾਰੀਆਂ ਨਾਲ ਹੋਵੇਗੀ। ਅਪ੍ਰੈਲ ਤੋਂ ਬਾਅਦ ਪ੍ਰਮੋਸ਼ਨ ਦੇ ਮੌਕੇ ਪ੍ਰਾਪਤ ਹੋਣਗੇ। ਧਨ ਸੰਪਤੀ, ਅਚਾਨਕ ਤੁਹਾਡਾ ਧਨ ਖਰਚ ਵੱਧ ਸਕਦਾ ਹੈ, ਸੋ ਤੁਸੀਂ ਸੰਭਲ ਕੇ ਸੋਚ ਸਮਝ ਕੇ ਖਰਚ ਕਰਨਾ ਹੈ। ਰਿਸ਼ਤੇ, ਪਰਿਵਾਰਕ ਮਾਮਲਿਆਂ ਵਿੱਚ ਜ਼ਿਆਦਾ ਸ਼ਾਂਤੀਪ੍ਰਦ ਰਵੱਈਆ ਰੱਖੋ। ਜੇਕਰ ਤੁਸੀਂ ਸਬਰ ਤੋਂ ਕੰਮ ਲੈਂਦੇ ਹੋ ਤਾਂ ਰਿਸ਼ਤੇ ਸਥਿਰ ਰਹਿਣਗੇ। ਸੋ ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਬਾਰੇ। ਤੁਲਾ ਰਾਸ਼ੀ ਵਾਲਿਆਂ ਲਈ ਸਾਲ 2025 ਸੰਤੁਲਨ ਰਹੇਗਾ, ਨਾ ਹੀ ਬਹੁਤਾ ਚੰਗਾ ਨਾ ਹੀ ਬਹੁਤਾ ਮਾੜਾ। ਇਹ ਸਾਲ ਨਵੀਆਂ ਪਦਵੀਆਂ ਲਈ ਉੱਤਮ ਹੈ। ਸਪਲਾਈ ਚੇਨ ਸਰਵਿਸ ਸੈਕਟਰ ਵਿੱਚ ਕੰਮ ਕਰਨ ਵਾਲਿਆਂ ਨੂੰ ਅਗਵਾਈ ਮਿਲੇਗੀ। ਰਿਸ਼ਤੇ, ਪਿਆਰ ਅਤੇ ਵਿਸ਼ਵਾਸ ਰਿਸ਼ਤਿਆਂ ਨੂੰ ਗਹਿਰਾਈ ਦੇਣਗੇ। ਜੋੜਿਆਂ ਲਈ ਵਿਆਹ ਦਾ ਯੋਗ ਬਣੇਗਾ। ਸਿਹਤ, ਫਿਜ਼ੀਕਲ ਹੈਲਥ ਲਈ ਚੰਗਾ ਸਾਲ ਹੈ, ਪਰ ਮਾਨਸਿਕ ਤੌਰ ਤੇ ਬੈਲੈਂਸ ਦੀ ਲੋੜ ਹੋਵੇਗੀ। ਯੋਗ ਅਤੇ ਸਿਹਤ ਉੱਪਰ ਧਿਆਨ ਦੀ ਲੋੜ ਹੋਵੇਗੀ। ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਬਾਰੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਇਹ ਸਾਲ 2025 ਮਜ਼ਬੂਤੀ ਅਤੇ ਨਵੇਂ ਮੌਕਿਆਂ ਭਰਿਆ ਹੋਵੇਗਾ। ਧਨ ਅਤੇ ਆਰਥਿਕਤਾ, ਮਦਰ ਸ਼ਨੀ ਅਤੇ ਗੁਰੂ ਦੇ ਅਸਰ ਕਾਰਨ ਸਾਲ 2025 ਵਿੱਚ ਆਰਥਿਕ ਮਜ਼ਬੂਤੀ ਦੇ ਚਿੰਨ੍ਹ ਹਨ। ਪਰਿਵਾਰ ਦੇ ਸਾਥ ਨਾਲ ਸੰਬੰਧ ਸਥਿਰ ਰਹੇਗਾ।
ਜ਼ਿਆਦਾ ਕੰਮ ਕਰਨ ਨਾਲ ਰਿਸ਼ਤਿਆਂ ਵਿੱਚ ਦੂਰੀ ਨਾ ਆਉਣ ਦਿਓ। ਸਿਹਤ, ਸਾਲ ਦੇ ਅੰਤ ਵਿੱਚ ਸਰੀਰਕ ਦੁਰਬਲਤਾ ਆ ਸਕਦੀ ਹੈ। ਰੋਜ਼ਾਨਾ ਕਸਰਤ ਕਰਨੀ ਹੈ ਅਤੇ ਸੰਤੁਲਿਤ ਆਹਾਰ ਵੀ ਲੈਣਾ ਹੈ। ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਧਨੂ ਰਾਸ਼ੀ ਬਾਰੇ। ਧਨੂ ਰਾਸ਼ੀ ਵਾਲਿਆਂ ਲਈ 2025 ਅਜਮਾਇਸ਼ਾਂ ਅਤੇ ਸਿੱਖਿਆ ਦਾ ਸਾਲ ਹੋਵੇਗਾ। ਵਿਦੇਸ਼ਾਂ ਵਿੱਚ ਬੈਠੇ ਬੱਚਿਆਂ ਨੂੰ ਜ਼ਿੰਮੇਵਾਰੀ ਭਰੀ ਨੌਕਰੀ ਮਿਲ ਸਕਦੀ ਹੈ। ਨਵੇਂ ਚੈਲੰਜ ਨੂੰ ਸਵੀਕਾਰ ਕਰੋ। ਪਰਿਵਾਰਕ ਰਿਸ਼ਤਿਆਂ ਵਿੱਚ ਵਿਸ਼ਵਾਸ ਬਣਾ ਕੇ ਰੱਖੋ। ਪਿਆਰ ਦੇ ਰਿਸ਼ਤਿਆਂ ਵਿੱਚ ਗਹਿਰਾਈ ਆਵੇਗੀ। ਸਿਹਤ, ਸਾਲ ਦੀ ਸ਼ੁਰੂਆਤ ਵਿੱਚ ਸਿਹਤ ਮਜ਼ਬੂਤ ਰਹੇਗੀ, ਪਰ ਸਾਲ ਦੇ ਅਖੀਰ ਵਿੱਚ ਕੁਝ ਸਾਵਧਾਨ ਰਹਿਣ ਦੀ ਲੋੜ ਪਵੇਗੀ। ਸੋ ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਲਈ। ਮਕਰ ਰਾਸ਼ੀ ਵਾਲਿਆਂ ਲਈ ਸਾਲ 2025 ਮਿਹਨਤ ਅਤੇ ਲਾਭ ਦਾ ਸਾਲ ਹੋਵੇਗਾ। ਜਿਨ੍ਹਾਂ ਨੇ ਨਵੀਂ ਨੌਕਰੀ ਦੀ ਸ਼ੁਰੂਆਤ ਕੀਤੀ ਹੈ, ਉਹਨਾਂ ਨੂੰ ਤਰੱਕੀ ਦੇ ਮੌਕੇ ਮਿਲਣਗੇ। ਕੰਮ ਵਿੱਚ ਨਵੀਂ ਸਾਂਝੇਦਾਰੀ ਹੋ ਸਕਦੀ ਹੈ, ਜੋ ਕਿ ਤੁਹਾਡੇ ਕੰਮ ਨੂੰ ਹੋਰ ਵੀ ਅੱਗੇ ਲੈ ਜਾਵੇਗੀ। ਮਿਹਨਤ ਨਾਲ ਆਰਥਿਕ ਲਾਭ ਹੋਵੇਗਾ। ਜਾਇਦਾਦ ਖਰੀਦਣ ਲਈ ਸਾਲ ਦੇ ਮੱਧ ਵਿੱਚ ਚੰਗਾ ਸਮਾਂ ਹੋਵੇਗਾ। ਪਰਿਵਾਰਕ ਸਮੱਸਿਆਵਾਂ ਹੱਲ ਹੋਣਗੀਆਂ। ਪਿਆਰ ਦੇ ਰਿਸ਼ਤਿਆਂ ਵਿੱਚ ਗਹਿਰਾਈ ਆਵੇਗੀ। ਸਿਹਤ, ਸਾਲ ਦਾ ਪਹਿਲਾ ਹਿੱਸਾ ਸਿਹਤਮੰਦ ਰਹੇਗਾ, ਪਰ ਸਾਲ ਦੇ ਆਖਰੀ ਮਹੀਨਿਆਂ ਵਿੱਚ ਥਕਾਵਟ ਜਾਂ ਦਬਾਅ ਹੋ ਸਕਦਾ ਹੈ। ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕੁੰਭ ਰਾਸ਼ੀ ਬਾਰੇ। ਕੁੰਭ ਰਾਸ਼ੀ ਵਾਲਿਆਂ ਲਈ ਸਾਲ 2025 ਨਵੀਂ ਸ਼ੁਰੂਆਤਾਂ ਅਤੇ ਸਤਬੁੱਧੀ ਦਾ ਸਮਾਂ ਲਿਆਵੇਗਾ। ਕੈਰੀਅਰ, ਨਵੀਆਂ ਜ਼ਿੰਮੇਵਾਰੀਆਂ ਦਾ ਮੌਕਾ ਮਿਲੇਗਾ। ਸੀਜ਼ਨਲ ਕਾਰੋਬਾਰ ਕਰਨ ਵਾਲਿਆਂ ਨੂੰ ਵੱਡੇ ਨਫੇ ਦੀ ਸੰਭਾਵਨਾ ਹੈ। ਧਨ ਸੰਪਤੀ, ਤੁਸੀਂ ਜੋ ਖਰਚ ਕਰਨਾ ਹੈ ਉਹ ਪੂਰੀ ਪਲੈਨਿੰਗ ਨਾਲ ਕਰਨਾ ਹੈ ਅਤੇ ਆਪਣੇ ਖਰਚੇ ਉੱਪਰ ਕੰਟਰੋਲ ਵੀ ਰੱਖਣਾ ਹੈ। ਸਾਲ ਦੇ ਅਖੀਰ ਵਿੱਚ ਵਾਧੂ ਆਮਦਨ ਹੋ ਸਕਦੀ ਹੈ। ਰਿਸ਼ਤੇ, ਪਰਿਵਾਰਕ ਅਤੇ ਦੋਸਤਾਂ ਅਤੇ ਪਰਿਵਾਰਕ ਸਦੱਸਾਂ ਨਾਲ ਵਧੇਰੇ ਸਮਾਂ ਗੁਜ਼ਾਰੋ। ਯਾਤਰਾ ਦੇ ਦੌਰਾਨ ਨਵੇਂ ਸੰਬੰਧ ਬਣ ਸਕਦੇ ਹਨ। ਸਿਹਤ, ਆਪਣੀ ਡਾਈਟ ਅਤੇ ਜ਼ਿੰਮੇਵਾਰੀ ਸੰਤੁਲਿਤ ਰੱਖੋ। ਫਿਟਨੈਸ ਰੂਟੀਨ ਸ਼ੁਰੂ ਕਰਨਾ ਇਸ ਸਾਲ ਵਿੱਚ ਲਾਭਦਾਇਕ ਰਹੇਗਾ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਅਖੀਰਲੀ ਰਾਸ਼ੀ ਮੀਨ ਰਾਸ਼ੀ ਬਾਰੇ। ਮੀਨ ਰਾਸ਼ੀ ਵਾਲਿਆਂ ਲਈ 2025 ਆਤਮ ਗਿਆਨ ਅਤੇ ਰਚਨਾਤਮਕਤਾ ਦਾ ਸਾਲ ਹੋਵੇਗਾ। ਰਚਨਾਤਮਕ ਪੇਸ਼ੇ ਜਿਵੇਂ ਕਿ ਲਿਖਾਰੀ, ਕਲਾ ਅਤੇ ਮੀਡੀਆ ਵਿੱਚ ਲੋਕਾਂ ਨੂੰ ਨਵੀਆਂ ਉਚਾਈਆਂ ਤੱਕ ਪਹੁੰਚਣ ਦਾ ਮੌਕਾ ਮਿਲੇਗਾ। ਧਨ ਸੰਪਤੀ ਆਮਦਨ ਵਧੇਗੀ, ਘਰ ਖਰਚੇ ਵੀ ਉਹਨਾਂ ਦੇ ਅਨੁਸਾਰ ਵਧਣਗੇ। ਸਾਲ ਦੇ ਮੱਧ ਵਿੱਚ ਆਰਥਿਕ ਸਥਿਤੀ ਵਧੀਆ ਰਹੇਗੀ। ਰਿਸ਼ਤੇ, ਸਾਲ ਪਿਆਰ ਅਤੇ ਪਰਿਵਾਰ ਦੇ ਰਿਸ਼ਤਿਆਂ ਵਿੱਚ ਗਰਮਜੋਸ਼ੀ ਲਿਆਵੇਗਾ। ਪੁਰਾਣੀਆਂ ਗਲਤਫਹਿਮੀਆਂ ਨੂੰ ਹੱਲ ਕਰਨ ਦਾ ਇਹ ਸਾਲ ਸਹੀ ਸਮਾਂ ਹੋਵੇਗਾ। ਸਿਹਤ, ਸਿਹਤ ਲਈ ਸਾਲ ਬਹੁਤ ਉੱਤਮ ਰਹੇਗਾ। ਧਿਆਨ ਅਤੇ ਮਨ ਸ਼ਾਂਤੀ ਵਾਲੀਆਂ ਕਿਰਿਆਵਾਂ ਤੁਸੀਂ ਆਪਣੇ ਜੀਵਨ ਵਿੱਚ ਜ਼ਰੂਰ ਸ਼ਾਮਲ ਕਰਨੀਆਂ ਨੇ।